ਹੋਰ ਯੂਟਿਊਬ ਵਾਲੇ ਕਿਵੇਂ, ਠੀਕ ਠਾਕ ਹੋ? ਹੋਰ ਕਿੱਦਾਂ, ਠੀਕ ਠਾਕ ਆ ਸਾਰੇ? ਮੈਂ ਕਿਹਾ ਅੱਜ ਭਰਾਵਾਂ ਨੂੰ ਦੁਬਈ ਦਾ ਮੋਲ ਘੁਮਾਈਏ ਅੱਜ। ਹਾਂ ਕਿ ਦੁਬਈ ਦਾ ਮੋਲ ਮੂਲ ਘੁਮਾ ਲਈਏ ਅੱਜ। ਹੋਰ ਸਭ ਠੀਕ ਠਾਕ ਹੈ ਨਾ? ਆਪਾਂ ਆਏ ਅੱਜ ਦੁਬਈ ਮੋਲ ਦੇ, ਸਫੀਰ ਮੋਲ ਦੇ ਵਿੱਚ। ਉੱਦਾਂ ਮੈਂ ਅੱਜ ਮੋਲ ਨਹੀਂ ਘੁੰਮਣ ਆਇਆ ਸੀਗਾ ਤੇ ਮੈਂ ਤੇ ਇੰਟਰਵਿਊ ਵਾਸਤੇ ਆਇਆ ਸੀਗਾ ਤੇ ਇੱਥੇ ਸ਼ਾਰਜਾ ਇੰਟਰਵਿਊ ਸੀਗੀ ਦੁਬਈ ਦੇ ਵਿੱਚ। ਤੇ ਕਹਿੰਦੇ ਕਿ ਇੰਟਰਵਿਊ ਹੁੰਦੀ ਪਈ ਆ, ਆਨਲਾਈਨ ਸਿਲੈਕਟ ਕੀਤੀ ਸੀਗੀ। ਤੇ ਇੱਥੇ ਜਦੋਂ ਆਇਆ ਆਫਿਸ ਦੇ ਵਿੱਚ, ਆਉਂਦਿਆਂ ਨੂੰ ਦਸ ਦਸ ਕਿਲੋ ਉੱਪਰ ਖੜ੍ਹੇ, ਮੈਨੂੰ ਕਹਿੰਦੇ ਭਾਜੀ ਆਫਿਸ ਆਏ ਹੋ ਇੰਟਰਵਿਊ ਵਾਸਤੇ? ਮੈਂ ਕਿਹਾ ਹਾਂਜੀ। ਕਹਿੰਦਾ ਭਾਜੀ ਫਰੋਡ ਆ। ਮੈਂ ਕਿਹਾ ਦੁਬਈ 'ਚ ਕੀ ਫਰੋਡ ਹੁੰਦਾ ਵਾ, ਇੱਥੇ ਕਾਹਦਾ ਫਰੋਡ ਹੋਣਾ ਵਾ, ਇੰਡੀਆ ਫਰੋਡ ਚੱਲਦਾ ਵਾ। ਮੈਂ ਜਦੋਂ ਇੱਥੇ ਆਇਆ ਤੇ ਆਫਿਸ ਆਫਿਸ ਗਿਆ, ਉੱਥੇ ਏ ਸੀ ਵੀ ਲੈ ਕੇ ਮੈਨੂੰ ਕਹਿੰਦੇ ਜੀ ਤੁਹਾਡੀ ਸਿਲੈਕਸ਼ਨ ਹੋ ਗਈ, ਤੁਹਾਡੀ ਜੋਬ ਲੱਗ ਗਈ, ਤੁਹਾਡੀ ਇੰਨੀ ਸੈਲਰੀ ਆ ਜੀ, ਤੁਹਾਡਾ ਰੂਮ ਦਾ ਖਰਚਾ, ਰੋਟੀ ਦਾ ਖਰਚਾ ਕੰਪਨੀ ਦਊਗੀ, ਇਹ ਉਹ ਕੁਛ ਇੱਦਾਂ ਗੱਲਾਂ ਕੀਤੀਆਂ ਮੈਡਮ ਨੇ। ਅਤੇ ਮੈਂ ਕਿਹਾ ਠੀਕ ਆ ਜੀ, ਚਲੋ ਵਧੀਆ ਜੋਬ ਲੱਗ ਗਈ ਹੈ ਨਾ। ਉੱਧਰ ਆਪਾਂ ਕਾਰਪੈਂਟਰ ਦਾ ਕੰਮ ਕਰਦੇ ਹਾਂ, ਚੱਲ ਜੋਬ ਲੱਗ ਗਈ ਆ। ਅਤੇ ਕਹਿੰਦੀ ਜੀ ਤੁਸੀਂ ਫੀਸ ਜਮ੍ਹਾਂ ਕਰਨੀ ਆ। ਮੈਂ ਕਿਹਾ ਮੈਡਮ ਕਿੰਨੀ ਫੀਸ ਹੈ ਜੀ? ਕਹਿੰਦੀ ਦੋ ਸੌ ਦਰਾਮ। ਮੈਂ ਕਿਹਾ ਜੀ ਇਹ ਦੋ ਸੌ ਦਰਾਮ ਕਾਹਦਾ ਜੀ? ਕਹਿੰਦੀ ਜੀ ਇੱਕ ਲੈਟਰ ਭਰ ਹੋਣਾ ਤੁਹਾਡੇ ਵੱਲੋਂ ਕੰਪਨੀ ਨੂੰ। ਮੈਂ ਕਿਹਾ ਠੀਕ ਆ ਜੀ। ਉੱਥੇ ਦੋ ਚਾਰ ਬੰਦੇ ਬੈਠੇ, ਉਹ ਕਹਿੰਦੇ ਭਾਜੀ, ਕਹਿੰਦੇ ਕਿ ਇਹ ਤਾਂ ਕੰਮ ਫਰੋਡ ਹੀ ਆ, ਕਹਿੰਦੇ ਕਿ ਇੱਥੇ ਤਾਂ ਇੱਦਾਂ ਨਹੀਂ ਐਵੇਂ ਹੈਗੇ ਕਿ ਥੱਲੇ ਆ, ਕਹਿੰਦਾ ਖੜ੍ਹੇ ਸੀ ਮੈਨੂੰ ਬੰਦੇ ਕਹਿਣ ਦੇ ਅੱਗੇ ਵੀ। ਮੈਂ ਕਿਹਾ ਚਲੋ ਜਾ ਕੇ ਦੇਖਦੇ ਹਾਂ, ਮੈਂ ਕਿਹਾ ਜਾ ਕੇ ਦੇਖ ਲੈਂਦੇ ਹਾਂ। ਅਤੇ ਮੈਂ ਤਾਂ ਭਾਊ ਫਿਰ ਥੱਲੇ ਆ ਗਿਆ ਇੰਨੀ ਗਰਮੀ ਦੇ ਵਿੱਚ ਕਿ, ਅਤੇ ਮੈਂ ਕਿਹਾ ਚਲੋ ਅੱਜ ਦੋਸਤਾਂ ਨੂੰ ਫਿਰ ਮੋਲ ਹੀ ਘੁਮਾ ਲੈਂਦੇ ਹਾਂ। ਵੈਸੇ ਮੋਲ ਘੁੰਮਣ ਦਾ ਕਿੱਥੇ ਇਰਾਦਾ ਸੀਗਾ। ਹਾਂਜੀ, ਚਲੋ ਹੁਣ ਤੁਹਾਨੂੰ ਮੋਲ ਦਿਖਾਲਦੇ ਹਾਂ, ਆ ਜਾਓ। ਮੋਲ ਦੇ ਵਿੱਚ ਕੀ ਕੀ ਪਿਆ, ਕੀ ਕੀ ਆਈਟਮਾਂ ਵਾ, ਸਾਰੀਆਂ ਦਿਖਾਲਦੇ ਤੁਹਾਨੂੰ ਅੱਜ। ਆਹ ਦੇਖੋ ਜੀ, ਬਣੀਆਂ ਬਣਾਈਆਂ ਰੋਟੀਆਂ, ਪਰੌਠੇ, ਲੱਛੇ, ਸਾਰਾ ਕੁਛ ਹੀ ਮਿਲਦਾ। ਜਿਹੜੀਆਂ ਬੀਬੀਆਂ ਬਲੌਗ ਬਣਾਉਂਦੇ, ਜਿਹਨਾਂ ਕੋਲ ਨਹੀਂ ਟਾਈਮ ਹੁੰਦਾ ਨਾ ਰੋਟੀ ਬਣਾਉਣ ਦਾ, ਉਹ ਤਾਂ ਇੱਦਾਂ ਲੈ ਜਾਂਦੀਆਂ ਵਾ ਪੈਕਿੰਗ ਕਰਕੇ। ਇੱਦਾਂ ਸਾਰਾ ਕੁਛ ਹੀ ਬਣਾਇਆ ਬਣਾਇਆ ਮਿਲ ਜਾਂਦਾ। ਬਰਗਰ ਦੇਖੋ ਬਣੇ ਬਣਾਏ, ਓਵਨ 'ਚ ਰੱਖੋ, ਸਾਰਾ ਕੁਛ ਤਿਆਰ, ਪਨੀਰ ਤਿਆਰ ਆ, ਸਾਰਾ ਕੁਛ ਹੀ। ਆਹ ਦੇਖੋ ਪੀਜ਼ੇ ਦੇ ਬੇਸ ਤਿਆਰ ਆ। ਇਹ ਉਹਨਾਂ ਵਾਸਤੇ ਆ ਜਿਹੜੇ ਥੋੜ੍ਹਾ ਜ਼ਿਆਦਾ ਬਿਜ਼ੀ ਰਹਿੰਦੇ ਬਲੋਕਾਂ ਦੇ ਵਿੱਚ ਅਤੇ ਟਾਈਮ ਨਹੀਂ ਮਿਲਦਾ, ਉਹਨਾਂ ਲਈ ਬਣਿਆ ਬਣਾਇਆ ਸਾਰਾ ਕੁਛ ਹੀ ਮਿਲਦਾ ਜੀ। ਦੁੱਧ ਇੱਕ ਲੀਟਰ ਦੀ ਪੈਕਿੰਗ ਆਉਂਦੀ ਹੈ ਜੀ ਪੰਦਰਾਂ ਰੁਪਏ ਚਾਰ ਡੱਬੇ, ਹਰ ਕੰਪਨੀ ਦਾ ਮਿਲਕ। ਇੱਥੇ ਮੱਝਾਂ ਗਾਵਾਂ ਪਤਾ ਨਹੀਂ ਹੈਗੀਆਂ ਕਿ ਨਹੀਂ ਹੈਗੀਆਂ, ਮਿਲਕ ਸਾਰੇ ਕੰਪਨੀ ਦੇ ਹੈਗੇ ਆ। ਆਪਾਂ ਹੁਣ ਲੈ ਲਈ ਟੈਕਸੀ ਤਾਂ ਆਪਾਂ ਜਾ ਰਹੇ ਵਾਪਸ ਸਨਈਆ। ਇਹ ਆ ਜੀ ਦੁਬਈ ਦੀਆਂ ਪਾਰਕ, ਬਿਲਕੁਲ ਕਲੀਨ ਗ੍ਰੀਨ, ਕਿੰਨੀ ਸਫਾਈ ਵਾਲੀ ਹੈ, ਕਿੰਨਾ ਸੋਹਣਾ ਮਾਹੌਲ ਆ ਦੇਖੋ। ਇੰਡੀਆ ਦੇ ਵਿੱਚ ਇਹੋ ਜਿਹੀ ਜਗ੍ਹਾ ਤਾਂ ਮੱਝਾਂ ਨੇ ਹੱਗਿਆ ਹੁੰਦਾ। ਆਹ ਦੇਖੋ, ਇੱਕ ਵੀ ਲਿਫਾਫਾ ਨਹੀਂ ਹੈਗਾ ਇੱਥੇ। ਠੀਕ ਆ ਜੀ, ਹੁਣ ਚੱਲੀਏ ਆਪਾਂ ਜਾ ਕੇ ਫਿਰ ਕੰਮ ਤੇ ਜਾਣਾ। Okay, bye bye, thank you, ਅਲਵਿਦਾ।